ਸਤਿ ਸ਼੍ਰੀ ਅਕਾਲ ਜੀ, ਮੈਂ Malkeet Rauni। ਅੱਜ ਮੈਂ ਖੜਾ ਲੁਧਿਅਾਣਾ-ਚੰਡੀਗੜ ਰੋੜ ਦੇ ਉੱਤੇ ਘੁਲਾਲ ਪਿੰਡ ਆ ਜਿਹੜਾ, ਇਹ ਸਮਰਾਲੇ ਦੇ ਨੇੜੇ ਪੈਂਦਾ। ਘੁਲਾਲ ਪਿੰਡ ਦੇ ਵਿਖੇ ਜਿਹੜਾ ਟੋਲ ਪਲਾਜ਼ਾ ਹੈ, ਉੱਥੇ ਧਰਨਾ ਲੱਗਿਆ ਹੋਇਆ, ਉੱਥੇ ਮੈਂ ਆਇਆ ਸੀ। ਇਹ ਉਸ ਲੜੀ ਤਹਿਤ ਜਿਹੜਾ ਪ੍ਰੋਗਰਾਮ ਦਾ ਨਾਂ ਹੈ ਇੱਕ ਰਾਤ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ। ਸੋ ਆਜੋ ਮਿਲਦੇ ਹਾਂ, ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਕਿ ਲੋਕ ਕਿਵੇਂ ਸਰਵਾਈਵ ਕਰਦੇ ਨੇ, ਕਿਵੇਂ ਧਰਨੇ ਤੇ ਰਹਿੰਦੇ ਨੇ। ਆਜੋ ਵੀਰੇ, ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਸੁਪਿੰਦਰ ਸਿੰਘ ਹੈ ਜੀ।
ਸੁਪਿੰਦਰ ਸਿੰਘ, ਕਿਹੜਾ ਪਿੰਡ ਹੈ?
ਲਾਲ ਕਲਾਂ ਜੀ।
ਲਾਲ ਕਲਾਂ। ਬਾਈ ਜੀ, ਇਹ ਕਿੰਨੇ ਦਿਨ ਤੋਂ ਚੱਲਿਆ ਧਰਨਾ?
ਧਰਨਾ 6 ਤਰੀਕ ਤੋਂ ਚੱਲ ਰਿਹਾ ਜੀ, ਅੱਜ 23 ਤਰੀਕ ਹੋ ਗਈ ਜੀ ਅੱਜ।
ਪੰਜਾਬ ਦੇ ਜਿਹੜੇ ਸਾਰੇ ਧਰਨੇ, ਟੋਲ ਪਲਾਜ਼ੇ ਜਾਂ ਰਿਲਾਇੰਸ ਦੇ ਪੰਪ ਜਾਂ ਆਪਾਂ ਰੇਲਾਂ ਰੋਕੀਆਂ ਹੋਈਆਂ ਸੀ, ਹੁਣ ਲੋਕ ਕਿਆਸਰਾਈਆਂ ਲਾ ਰਹੇ ਹੈ ਵੀ ਇਹ ਜਿਹੜਾ ਸੰਘਰਸ਼ ਹੈ ਲੰਬਾ ਚੱਲਣ ਦੀ ਉਮੀਦ ਹੈ।
ਹਾਂਜੀ ਹਾਂਜੀ ਹਾਂਜੀ,
ਜੇ ਸੰਘਰਸ਼ ਲੰਬਾ ਚੱਲਦਾ ਫਿਰ ਆਪਾਂ ਇਸ ਤਰ੍ਹਾਂ ਬੈਠੇ ਰਹਾਂਗੇ?
ਬਿਲਕੁਲ ਜੀ, ਇੱਕਣ ਪੱਕੇ ਤੌਰ 'ਤੇ ਬੈਠੇ ਰਹਾਂਗੇ।
ਤੁਹਾਨੂੰ ਲੱਗਦਾ ਵੀ ਜੇ ਆਪਾਂ ਲੰਬਾ ਸਮਾਂ ਬੈਠੇ ਜਿੱਤ ਲਾਂਗੇ ਜੀ ਸੰਘਰਸ਼?
ਹਾਂਜੀ, ਥੋੜ੍ਹਾ ਜਿਹਾ ਵਾਢੀ ਕਰਕੇ ਜਿਵੇਂ ਚੱਲਦੀ ਆ ਝੋਨੇ ਦੀ ਵਢਾਈ ਅਤੇ ਕਣਕ ਦਾ, ਥੋੜ੍ਹਾ ਜਿਹਾ ਸਾਨੂੰ ਫਰਕ ਪਿਆ ਹੋਇਆ, ਪਰ ਨਹੀਂ, ਪਰ ਤਕਰੀਬਨ ਪੂਰੇ ਲੋਕ ਧਰਨੇ ਵਿੱਚ ਫਿਰ ਵੀ ਕਾਫੀ ਆ ਰਹੇ ਨੇ ਜੀ। ਅਤੇ ਉਹਦੇ ਬਾਵਜੂਦ ਵੀ ਜਿਵੇਂ ਹੁਣ ਝੋਨੇ ਪਏ ਨੇ ਸਾਡੇ ਮੰਡੀਆਂ 'ਚ, ਅਤੇ ਇਹਦੇ ਬਾਵਜੂਦ ਵੀ ਸਾਡੇ ਕੋਲ ਕਾਫੀ ਇਕੱਠ ਹੁੰਦਾ ਜੀ।
ਠੀਕ। ਪਿੰਡ ਆਪਣਾ
ਬਲਾਲਾ ਪਿੰਡ ਹੈ ਜੀ।
ਕੀ ਨਾਮ ਆਪਣਾ?
ਗੁਰਵਿੰਦਰ ਸਿੰਘ ਜੀ।
ਇੱਥੇ ਤੁਸੀਂ ਕੀ ਕਰਨਾ ਹੈ ਅੱਜ?
ਇੱਥੇ ਜੀ ਧਰਨੇ 'ਤੇ ਆਏ ਜੀ। ਦੇਖੋ, ਜੋ ਜਿਹੜਾ ਮੋਦੀ ਆਪਣੇ ਵੱਲੋਂ ਇਹ ਕਰ ਰਿਹਾ ਜੀ, ਕਾਨੂੰਨ ਲੈ ਕੇ ਆਇਆ ਜੀ, ਇਹਦੇ ਪ੍ਰਤੀ ਸਾਨੂੰ ਹੁਣ ਆਪਣਾ ਰੋਸ ਤਾਂ ਪ੍ਰਗਟ ਕਰਨਾ ਪਊਗਾ ਨਾ ਜੀ। ਜੇ ਅਸੀਂ ਆਪਣੇ ਘਰਾਂ 'ਚ ਬਹਿ ਗਏ ਤਾਂ ਫਿਰ ਹੱਲ ਨਹੀਂ ਹੋਣਾ ਜੀ। ਇੱਕ ਸਾਨੂੰ ਤਾਂ ਇੱਕ ਵਾਰ ਸਾਰੇ ਪੰਜਾਬ ਨੂੰ ਇਕੱਠੇ ਹੋ ਕੇ ਉਹਦੇ ਵਿਰੁੱਧ ਲੜਨਾ ਪਊਗਾ, ਪੰਜਾਬ ਨੂੰ ਕੀ ਸਾਰੀਆਂ ਸਟੇਟਾਂ ਨੂੰ ਲੜਨਾ ਪਊਗਾ ਜੀ।
ਠੀਕ।
ਜੇ ਨਹੀਂ ਲੜਾਂਗੇ ਤਾਂ ਫਿਰ ਇਹ ਆਖਰ ਨੂੰ ਸਾਨੂੰ ਸਿੱਟ ਹੀ ਲੈਣਗੇ ਇੱਕ ਦਿਨ ਜੀ। ਅਗਲਾ ਕੋਸ਼ਿਸ਼ ਤਾਂ ਪੂਰੀ ਕਰ ਰਹੇ ਨੇ ਜੀ ਆਪਣੇ ਵੱਲੋਂ, ਪਰ ਜੇ ਅਸੀਂ ਆਪਣੇ ਘਰਾਂ 'ਚ ਬਹਿ ਗਏ ਫਿਰ ਕੰਮ ਨਹੀਂ ਚੱਲਣਾ ਜੀ। ਇਹ ਸਾਨੂੰ ਇੱਕ ਦਿਨ ਅੱਜ ਨਹੀਂ ਜਾਂ ਕੱਲ੍ਹ ਤਾਂ ਇਕੱਠੇ ਹੋਣਾ ਪੈਣਾ ਸਾਰਿਆਂ ਨੂੰ ਜੀ। ਆਪਾਂ ਨੂੰ ਵੀ ਸਾਰੀਆਂ ਸਟੇਟਾਂ ਨੂੰ ਇਕੱਠਾ ਹੋ ਕੇ ਚੱਲਣਾ ਪਊਗਾ ਜੀ।
ਬਾਈ ਤੁਹਾਡਾ ਕੀ ਨਾਮ ਹੈ?
ਲਖਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਬਲਾਲਾ ਜੀ।
ਬਲਾਲਾ। ਅੱਜ ਬਲਾਲੇ ਪਿੰਡ ਦੀ ਬਾਰੀ ਲੱਗ ਰਹੀ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਮਨਰਾਜ ਸਿੰਘ ਜੀ, ਬਲਾਲਾ।
ਤੁਹਾਡਾ ਕੀ ਨਾਮ ਹੈ ਜੀ?
ਮਨਰਾਜ ਸਿੰਘ ਜੀ, ਬਲਾਲਾ।
ਬਲਾਲਾ ਪਿੰਡ ਹੈ ਜੀ। ਤੁਹਾਡਾ ਬਾਈ ਜੀ ਕੀ ਪਿੰਡ ਹੈ?
ਸ਼ਿੰਗਾਰਾ ਸਿੰਘ ਜੀ।
ਸ਼ਿੰਗਾਰਾ ਸਿੰਘ। ਤੁਸੀਂ ਤਾਂ ਫਿਰ ਅੱਗੇ ਵੀ ਆਉਂਦੇ ਹੋਵੋਗੇ ਹੈਂ ਇਸ ਧਰਨੇ ਤੋਂ ਪਹਿਲਾਂ ਹੀ ਬਹਿੰਦੇ ਹੋ ਅੱਗੇ।
ਹਾਂਜੀ ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਬਲਦੇਵ ਸਿੰਘ ਜੀ।
ਬਲਦੇਵ ਸਿੰਘ ਜੀ, ਜਿਹੜੇ ਧਰਨੇ ਚੱਲ ਰਹੇ ਨੇ, ਲੋਕ ਹੁਣ ਕਿਆਸਰਾਈਆਂ ਲਾ ਰਹੇ ਹੈ ਵੀ ਮੋਦੀ ਬਹੁਤ ਜਿੱਦੀ ਕਿਸਮ ਦਾ ਬੰਦਾ ਹੈ, ਅੜੀਅਲ ਸੁਭਾਅ ਦਾ ਬੰਦਾ ਹੈ, ਪਰ ਦੂਜੇ ਪਾਸੇ ਲੋਕ ਇਹ ਕਹਿੰਦੇ ਨੇ ਕਿ ਜਿਹੜੇ ਪੰਜਾਬੀ ਹੈ ਉਦੋਂ ਵੀ ਜਿੱਦੀ ਲੋਕ ਨੇ। ਤੁਹਾਨੂੰ ਕੀ ਲੱਗਦਾ ਆਪਾਂ ਸੰਘਰਸ਼ ਜਿੱਤ ਲਾਂਗੇ ਜੀ? ਇਹ
ਇਹੀ ਆਸ ਰੱਖ ਕੇ ਚੱਲ ਰਹੇ ਹਾਂ ਜੀ ਵੀ ਜ਼ਰੂਰ ਜਿੱਤਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਤੇ ਜਦੋਂ ਤੱਕ ਚੱਲੂਗਾ ਉਦੋਂ ਤੱਕ ਅਸੀਂ ਇਸ ਮੋਰਚੇ ਦਾ ਸਾਥ ਦੇਵਾਂਗੇ ਪੂਰਾ ਡਟ ਕੇ।
ਇੱਕ ਗੱਲ ਹੋਰ ਹੈ ਜੀ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਜਿਹੜੀਆਂ 31 ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਲੜ ਰਹੀਆਂ ਨੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਹੁਤ ਵਧੀਆ ਹੋਇਆ ਜਿਹੜੇ ਸਾਰੇ ਜਥੇਬੰਦੀਆਂ ਦੇ ਵਿੱਚ ਏਕਤਾ ਹੋ ਗਈ ਹੈ ਔਰ ਬਹੁਤ ਖੁਸ਼ੀ ਦੀ ਗੱਲ ਹੈ ਇਹ। ਜਿੰਨੀਆਂ ਹੀ ਸਾਡੇ ਵੀਰ ਭਾਈ ਇਕੱਠੇ ਨਾਲ ਮਿਲ ਕੇ ਚੱਲਣਗੇ, ਸਾਡੇ ਮੋਰਚੇ ਦੀ ਜਿੱਤਣ ਦੀ ਸੰਭਾਵਨਾ ਉਨੀ ਜ਼ਿਆਦਾ ਹੁੰਦੀ ਹੈ। ਅਤੇ ਸਾਨੂੰ ਪੂਰੀ ਆਸ ਆ, ਅਸੀਂ ਹੋਰ ਵੀ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿੰਦੇ ਹਾਂ ਵੀ ਸਾਡੇ ਨਾਲ ਮਿਲ ਕੇ ਚੱਲਣ, ਕਿਉਂਕਿ ਜੇ ਅਸੀਂ ਇਹ ਮੋਰਚਾ ਹਾਰ ਗਏ ਤਾਂ ਇਹ ਇਕੱਲਾ ਕਿਸਾਨਾਂ ਦਾ ਮੋਰਚਾ ਨਹੀਂ ਹੈਗਾ ਵੀ ਕਿਸਾਨਾਂ ਦਾ ਨੁਕਸਾਨ ਹੋਣਾ, ਨੁਕਸਾਨ ਪੂਰੇ ਪੰਜਾਬੀਅਤ ਦਾ ਹੋਣਾ। ਹਾਂਜੀ, ਜਿਹੜੇ ਸਾਡੇ ਦਲਿਤ ਵੀਰ ਨੇ, ਸਾਡੇ ਹਰੀਜਨ ਭਾਈ ਨੇ, ਉਹਨਾਂ ਦੇ ਉੱਤੇ ਵੀ ਇਹਦਾ ਬਹੁਤ ਬੜਾ ਅਸਰ ਹੋਣਾ। ਅੱਜ ਤਾਂ ਸਾਡੇ ਜਿਹੜੇ ਹਰੀਜਨ ਭਾਈ ਨੇ ਉਹ ਨਹੀਂ ਸੋਚਦੇ ਵੀ ਸਾਨੂੰ ਕੀ ਨੁਕਸਾਨ ਹੋਣਾ।
ਉਹਨਾਂ ਨੂੰ ਲੱਗਦਾ ਕਿਸਾਨਾਂ ਦੀ ਲੜਾਈ ਹੈ।
ਹਾਂ, ਉਹ ਸੋਚਦੇ ਨੇ ਵੀ ਇਹ ਕਿਸਾਨਾਂ ਦੀ ਲੜਾਈ ਹੈ, ਲੇਕਿਨ ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ। ਉਹਨਾਂ ਨੂੰ ਜਿਹੜੀ 2 ਰੁਪਈਏ ਕਿੱਲੋ ਕਣਕ ਮਿਲਦੀ ਹੈ ਜਾਂ ਹੋਰ ਸਹੂਲਤਾਂ ਮਿਲਦੀਆਂ ਨੇ, ਸਾਰੀਆਂ ਉਹਨਾਂ ਦੀਆਂ ਬੰਦ ਹੋ ਜਾਣੀਆਂ ਨੇ ਔਰ ਸਾਡੇ ਨਾਲੋਂ ਬਹੁਤ ਜ਼ਿਆਦਾ ਬੁਰਾ ਹਾਲ ਉਹਨਾਂ ਦਾ ਹੋਣਾ ਜਿੱਦਣ ਇਹ ਮੋਰਚਾ ਹਾਰ ਗਏ ਅਤੇ ਮੋਦੀ ਦੇ ਕਾਲੇ ਕਾਨੂੰਨ ਲਾਗੂ ਹੋ ਗਏ।
ਲਾਗੂ ਹੋ।
ਹਾਂਜੀ, ਸਾਡੀ ਬੇਨਤੀ ਆ ਹਰੀਜਨ ਵੀਰਾਂ ਨੂੰ ਵੀ ਉਹ ਸਾਰੇ ਇਹਨਾਂ ਕਿਸਾਨ ਵੀਰਾਂ ਦੇ ਨਾਲ ਮਿਲ ਕੇ ਇਸ ਮੋਰਚੇ ਦੇ ਵਿੱਚ ਹਿੱਸਾ ਪਾਉਣ ਅਤੇ ਆਪਣਾ ਯੋਗਦਾਨ ਪਾਉਣ, ਆਪਣਾ ਸਾਥ ਦੇਣ, ਕਿਉਂਕਿ ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਇਹ ਸਾਡੇ ਪੂਰੇ ਪੰਜਾਬ ਦੀ ਲੜਾਈ ਹੈ, ਸਾਡੀ ਪੰਜਾਬੀਅਤ ਦੀ ਲੜਾਈ ਹੈ ਔਰ ਸਾਡੇ ਸਾਰੇ ਲੋਕਾਂ ਦੀ ਲੜਾਈ ਆ ਇਹ। ਇਹਨੂੰ ਕਿਸਾਨ ਮੋਰਚਾ ਕਹਿਣਾ ਮੈਂ ਨਹੀਂ ਮੰਨਦਾ ਵੀ ਇਹ ਸਹੀ ਹੈ, ਇਹ ਲੋਕ ਮੋਰਚਾ ਹੈ, ਲੋਕਾਂ ਦਾ ਸੰਘਰਸ਼ ਹੈ ਇਹ। ਉਹਦੇ ਵਿੱਚ ਸਾਰੇ ਹੀ ਜਾਤਾਂ ਦੇ ਜਾਂ ਧਰਮਾਂ ਦੇ ਬੰਦੇ ਆਉਂਦੇ ਨੇ। ਇਹਦਾ ਪ੍ਰਭਾਵ ਸਾਡੇ ਦੁਕਾਨਦਾਰਾਂ ਦੇ ਉੱਤੇ ਵੀ ਪੈਣਾ, ਸਾਡੇ ਵਪਾਰੀ ਵਰਗ ਦੇ ਉੱਤੇ ਵੀ ਪੈਣਾ, ਸਾਡੇ ਮਜ਼ਦੂਰ ਵਰਗ ਦੇ ਉੱਤੇ ਵੀ ਪੈਣਾ ਅਤੇ ਕਿਸਾਨਾਂ ਦੇ ਉੱਤੇ ਤਾਂ ਜਿਹੜਾ ਪੈਣਾ ਉਹ ਪੈਣਾ ਹੀ ਪੈਣਾ।
ਮੈਂ ਬਹੁਤ ਸਾਰੇ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ 'ਚ ਗਿਆ, ਬਹੁਤ ਸਾਰੀਆਂ ਥਾਵਾਂ 'ਤੇ ਇੱਕ ਦੇਖਣ ਨੂੰ ਚੰਗਾ ਸ਼ਗਨ ਮਿਲਿਆ ਕਿ ਜਿਹੜੇ ਦੁਕਾਨਦਾਰ ਭਰਾ ਨੇ ਉਹ ਸ਼ਾਮ ਨੂੰ ਕਈ ਵਾਰ ਧਰਨਿਆਂ 'ਤੇ ਆਉਂਦੇ ਨੇ, ਕਈ ਵਾਰ ਕੋਈ ਮੂੰਗਫਲੀ ਵੰਡ ਕੇ ਜਾਂਦਾ, ਕੇਲੇ ਵੰਡ ਕੇ ਜਾਂਦਾ, ਉਹਦਾ ਸਮਰਥਨ ਦਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਹਾਂ, ਕਿ ਜੇ ਕਿਸਾਨੀ ਬਚੀ ਹੋਈ ਹੈ ਤਾਂ ਦੁਕਾਨਦਾਰੀ ਬਚੀ ਹੋਈ ਹੈ।
ਹਾਂਜੀ,
ਸੋ ਤੁਹਾਡੇ ਧਰਨੇ 'ਚ ਕੋਈ ਇਹੋ ਜਿਹਾ ਰੁਝਾਨ ਦਿਖਿਆ ਤੁਹਾਨੂੰ ਦੁਕਾਨਦਾਰਾਂ ਵੱਲੋਂ ਜਾਂ ਦੂਜੇ?
ਬਿਲਕੁਲ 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 ਆਉਂਦੇ ਨੇ ਜੀ ਸਾਡੇ ਧਰਨੇ ਦੇ ਵਿੱਚ। ਹਾਂਜੀ, ਬਹੁਤ ਦੁਕਾਨਦਾਰ ਵੀਰ ਆਉਂਦੇ ਨੇ, ਬਹੁਤ ਸਾਰੀ ਇੱਥੇ ਰਸਦ ਵਗੈਰਾ ਵੀ ਦੇ ਕੇ ਜਾਂਦੇ ਨੇ, ਫਲ ਫਰੂਟ ਦੀਆਂ ਗੱਡੀਆਂ ਵੀ ਲੈ ਕੇ ਆਉਂਦੇ ਨੇ ਅਤੇ ਖਾਣ ਪੀਣ ਦਾ ਸਮਾਨ ਦੇ ਕੇ ਜਾਂਦੇ ਨੇ। ਈਵਨ ਸਾਡੇ ਧਰਨੇ ਦੇ ਵਿੱਚ ਹਾਜ਼ਰੀ ਵੀ ਭਰਦੇ ਨੇ ਇੱਥੇ ਧਰਨੇ 'ਤੇ। ਹਾਂਜੀ, ਦੁਕਾਨਦਾਰ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਡੇ ਇਸ ਧਰਨੇ ਦੇ ਵਿੱਚ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਸਾਰਿਆਂ ਦਾ।
ਇਹ ਜਿਹੜਾ ਚੰਡੀਗੜ੍ਹ ਲੁਧਿਆਣਾ ਰੋਡ ਹੈ, ਉਹਦੇ ਉੱਤੇ ਇੱਕ ਪਿੰਡ ਘੁਲਾਲ ਪੈਂਦਾ, ਉਹਦੇ ਕੋਲੇ ਟੋਲ ਪਲਾਜ਼ਾ ਹੈ। ਸੋ ਅੱਜ ਇੱਥੇ ਪਹੁੰਚੇ ਹੋਏ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨੌਜਵਾਨ ਵੀਰ, ਮੈਂ ਤੁਹਾਨੂੰ ਬਾਕੀ ਪਾਸੇ ਵੀ ਦਿਖਾਉਣਾ, ਸਾਡੇ ਜਿਹੜੇ ਮੋਹਤਬਰ ਸੱਜਣ ਨੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੰਘਰਸ਼ ਵਿੱਚ ਸਾਥ ਦੇ ਰਹੇ ਨੇ। ਸੋ ਪੂਰਾ ਰਿਕਾਰਡ, ਕਿਹੜਾ ਕਿਹੜਾ ਬੰਦਾ ਧਰਨੇ 'ਤੇ ਆਉਂਦਾ, ਕਿੰਨੇ ਵਜੇ ਆਉਂਦਾ, ਕਿਹਦੀ ਡਿਊਟੀ ਕੱਲ੍ਹ ਪਰਸੋਂ, ਸੋ ਸਾਰਾ ਇੱਕ ਚੰਗੇ ਤਰੀਕੇ ਦੇ ਨਾਲ ਮੈਨੇਜ ਕੀਤਾ ਜਾ ਰਿਹਾ ਹੈ।
ਉਹ ਵੀਰੇ ਫੀਲਿੰਗ ਲੈਣ ਲੱਗੇ ਨੇ 4x4 Thar ਵਾਲੀ ਚਾਬੀ ਲੈ ਕੇ।
ਛੋਟੇ ਵੀਰੇ, ਕੀ ਨਾਮ ਆਪਣਾ?
ਸੁਖਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਘੁਲਾਲ।
ਘੁਲਾਲ। ਬਾਈ, ਜਿਹੜੇ ਇਹ ਅੱਜ ਆਪਾਂ ਟੋਲ ਪਲਾਜ਼ੇ 'ਤੇ ਬੈਠੇ ਹਾਂ, ਕਿਸਾਨੀ ਸੰਘਰਸ਼ ਚੱਲ ਰਿਹਾ, ਤੁਹਾਨੂੰ ਕੀ ਲੱਗਦਾ ਜਿੱਤ ਲਾਂਗੇ ਆਪਾਂ?
ਆਪਾਂ ਜਿੱਤੇ ਹੋਏ ਆ ਜੀ। ਸਾਡੇ ਨਾਲ ਹੁਣ ਇੰਨੇ ਲੋਕ ਜੁੜ ਗਏ, ਠੀਕ ਆ, ਲੋਕ ਘਰੋਂ ਆਪ ਮੁਹਾਰੇ ਨਿਕਲਦੇ ਆ, ਇਹ ਸਾਡੀ ਜਿੱਤ ਹੀ ਆ। ਇਹ ਹੋਰ ਜਿੱਤ ਕਿਵੇਂ ਦੀ ਹੁੰਦੀ ਆ?
ਜਿਹੜੀਆਂ ਇਹ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਇੰਨੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਲੜ ਰਹੀਆਂ, ਇਹਦੇ ਬਾਰੇ ਕੀ ਕਹਿਣਾ ਹੈ?
ਇਹ ਜਿਹੜੀ ਨਾ ਇੰਨੇ ਸਮੇਂ ਤੋਂ ਸਿਆਸਤ ਜਿਹੜੀ ਅਕਾਲੀ, ਕਾਂਗਰਸ ਜਾਂ ਹੋਰ ਪਾਰਟੀਬਾਜੀ, ਉਹਨੂੰ ਜੜੋਂ ਪੁੱਟਣ ਵਾਲੀ ਇਹ 31 ਦਾ ਏਕਾ, ਉਹਨਾਂ ਨੂੰ ਜੜੋਂ ਪੁੱਟਣ ਵਾਲਾ ਏਕਾ। ਇਹ ਕੋਈ ਮਾੜਾ ਧੀੜਾ ਏਕਾ ਨਹੀਂ। ਇਹਦੇ ਨਾਲ ਨਾ ਲੋਕਾਂ 'ਚ ਇੱਕ ਨਵੀਂ ਅੰਦਰ ਸ਼ਕਤੀ, ਇੱਕ ਨਵੇਂ ਬਦਲਾਅ ਦੀ ਪੈਦਾ ਹੋ ਰਹੀ ਆ। ਬਹੁਤ ਉਮੀਦਾਂ ਨੇ ਇਸ ਬਦਲਾਅ ਤੋਂ।
ਛੋਟੇ ਵੀਰੇ, ਆਪਣਾ ਕੀ ਨਾਮ ਹੈ?
ਬਲਿਹਾਰ ਸਿੰਘ ਹੈ ਜੀ।
ਕਿਹੜਾ ਪਿੰਡ ਵੀਰੇ?
ਲਾਲ ਕਲਾਂ ਜੀ।
ਤੁਸੀਂ ਰੋਜ਼ ਇੱਥੇ ਆਉਂਦੇ ਬਾਈ?
ਹਾਂਜੀ ਹਾਂਜੀ, ਰੋਜ਼ ਆਉਂਦੇ।
ਕੀ ਲੱਗਦਾ ਸੰਘਰਸ਼ ਜਿੱਤ ਲਾਂਗੇ ਆਪਾਂ?
ਬਿਲਕੁਲ ਜੀ।
ਲਓ ਜੀ, ਅੱਜ ਮੈਂ ਪਹੁੰਚਿਆ ਹੋਇਆ ਪਿੰਡ ਘੁਲਾਲ, ਜਿਹੜਾ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਪਿੰਡ ਹੈ ਇਹ। ਇੱਥੇ ਸੱਜਣ ਸਾਡੇ ਧਰਨਾ ਲਾਈ ਬੈਠੇ ਨੇ, ਪੁਲਿਸ ਵਾਲੇ ਸੱਜਣ ਵੀ ਆਪਣੀ ਡਿਊਟੀ ਕਰ ਰਹੇ ਆ। ਸੋ ਮੈਂ ਤੁਹਾਨੂੰ ਜਿਹੜੀ ਗੱਲ ਦਿਖਾਉਣੀ ਚਾਹੁੰਦਾ ਕਿ ਆਹ ਵਿਛੇ ਹੋਏ ਫਰਸ਼, ਇੱਥੇ ਵਿਛੇ, ਇੱਥੇ ਪੈਂਦੇ ਆ। ਆਹ ਸਾਰਾ ਲੰਗਰ ਦਾ ਸਾਜੋ ਸਮਾਨ ਪਿਆ, ਇੱਥੇ ਲੰਗਰ ਚੱਲਦਾ, ਇੱਥੇ ਚਾਹ ਬਣਦੀ ਹੈ, ਲੰਗਰ ਬਣਦਾ, ਇੱਥੇ ਭਾਂਡੇ ਸਾਰੇ ਮਾਂਜੇ ਜਾਂਦੇ ਆ। ਸੋ ਆਹ ਰੋਟੀ ਹੈ, ਰੋਟੀ ਖਵਾਈ ਜਾਂਦੀ, ਲੰਗਰ ਚੱਲਦਾ ਜੀ ਇੱਥੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਂ ਜੀ ਗਗਨਦੀਪ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਘੁਲਾਲੇ ਆ ਜੀ।
ਅੱਛਾ ਬਾਈ ਜੀ, ਇੱਥੇ ਕੀ ਕਰਦੇ ਹੋ ਤੁਸੀਂ?
ਅਸੀਂ ਧਰਨੇ ਤੇ ਬੈਠੇ ਆ ਜੀ।
ਅੱਛਾ, ਤੁਹਾਡੀ ਘੁਲਾਲ ਦੀ ਡਿਊਟੀ ਲੱਗੀ ਅੱਜ ਹੈਂ?
ਹਾਂਜੀ, ਸਾਰੇ ਪਿੰਡ ਸਾਰਿਆਂ ਨਾਲ।
ਤੁਹਾਡਾ ਕੀ ਨਾਮ ਵੀਰੇ?
ਰੁਪਿੰਦਰ ਸਿੰਘ।
ਕਿਹੜਾ ਪਿੰਡ ਹੈ?
ਘੁਲਾਲ।
Very good. ਤੁਹਾਡੀ ਵੀ ਇੱਥੇ ਡਿਊਟੀ ਲੱਗੀ ਹੈ?
ਹਾਂਜੀ ਹਾਂ।
ਤੁਹਾਡਾ ਵੀਰੇ ਕਿਹੜਾ ਪਿੰਡ ਹੈ?
ਬਲਾਲਾ ਪਿੰਡ ਹੈ ਜੀ।
ਤੁਸੀਂ ਵੀ ਧਰਨੇ ਤੇ ਆਏ ਹੋ?
ਹਾਂਜੀ, ਆਪਣੇ ਪਿੰਡ ਦੀ ਡਿਊਟੀ ਲੱਗੀ ਹੈ ਅੱਜ।
ਅੱਛਾ, ਵੈਰੀ
ਇੱਕ ਇੱਕ ਦਿਨ ਦੀ ਡਿਊਟੀ ਹੁੰਦੀ ਹੈ ਜੀ ਪਿੰਡਾਂ 'ਚ।
ਠੀਕ ਹੈ ਜੀ। ਤੁਹਾਡਾ ਕੀ ਨਾਮ ਵੀਰੇ?
ਸਵਰਨ ਸਿੰਘ ਜੀ।
ਕਿਹੜਾ ਪਿੰਡ ਵੀਰੇ?
ਘੁਲਾਲ ਜੀ।
ਵਾਹ ਜੀ ਵਾਹ। ਅੱਜ ਪਹਿਲੀ ਵਾਰ ਆਏ ਹੋ, ਅੱਗੇ ਵੀ ਆਉਣੇ ਹੋ?
ਨਾ ਜੀ, ਅਸੀਂ ਜਿੱਦਣ ਤੋਂ ਪਹਿਲੇ ਦਿਨ ਤੋਂ ਧਰਨੇ ਤੇ ਉਦਣ ਤੋਂ ਦਿਨ ਰਾਤ ਇੱਥੇ ਹੀ ਆ।
ਜਿੱਦਣ ਦਾ ਸ਼ੁਰੂ ਹੋਇਆ ਉਦਣ ਦੇ ਉਰੇ ਹੀ ਅੱਜ ਤਾਂ ਪੱਕਾ ਹੀ।
ਜਿੱਦਣ ਦੇ
ਕਿਆ ਬਾਤ,
ਹਾਂ, ਲੰਗਰ ਦਾ ਵਰਤਾਉਂਦੇ ਆ, ਸਾਰਾ ਕੁਝ ਕਰਦੇ ਆ।
ਧਰਨੇ ਮੁੱਕਦਾ ਉਰੇ
Very good. ਤੁਹਾਡਾ ਵੀਰੇ ਕੀ ਨਾਮ ਹੈ?
ਪਵਿੱਤਰ ਸਿੰਘ ਜੀ।
ਕਿਹੜਾ ਪਿੰਡ ਹੈ?
ਘੁਲਾਲੇ ਦਾ ਜੀ।
ਵਾਹ ਜੀ ਵਾਹ, ਘੁਲਾਲ ਡਟੇ ਹੋਏ ਪੂਰੇ। ਕੀ ਕਿਹੜਾ ਪਿੰਡ ਵੀਰੇ?
ਯਾਦਵਿੰਦਰ ਸਿੰਘ ਜੀ। ਘੁਲਾਲ ਪਿੰਡ ਹੈ ਜੀ।
ਵਾਹ ਜੀ ਵਾਹ। ਸੋ ਇਹ ਘੁਲਾਲ ਦੇ ਨੌਜਵਾਨ ਜਿਨ੍ਹਾਂ ਦੀ ਲੰਗਰ ਤੇ ਇੱਥੇ ਡਿਊਟੀ ਹੈ ਤੇ ਧਰਨੇ ਤੇ ਡਿਊਟੀ ਹੈ, ਇੱਥੇ ਲੰਗਰ ਵਰਤਾਇਆ ਜਾ ਰਿਹਾ ਹੈ, ਚਾਹ ਬਣਦੀ ਹੈ, ਸਾਰਾ ਸਮਾਨ ਤੁਹਾਨੂੰ ਮੈਂ ਦਿਖਾਇਆ ਇੱਥੇ।
ਇਹ ਰੌਣੀ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਹਾਰਾਜ। ਡਟੇ ਬੈਠੇ ਹੋ ਜੀ ਧਰਨੇ ਤੇ?
ਹਾਂਜੀ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਲਓ ਜੀ, ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਖੜੀ ਹੋਈ ਹੈ। ਇੱਥੇ ਮੈਂ ਤੁਹਾਨੂੰ ਦਿਖਾਉਣ ਲੱਗਿਆ ਸਟੇਜ ਹੈ ਜਿਹੜੀ ਕਿ ਦਿਨ ਦੇ ਵਿੱਚ ਇਹਨਾਂ ਮਾਈਕਾਂ ਦੇ ਉੱਤੇ ਖੜ੍ਹ ਕੇ ਆਹ ਝੰਡੇ ਲੱਗੇ ਨੇ ਸਾਡੀ ਯੂਨੀਅਨ ਦੇ। ਇੱਥੇ ਸਾਡੇ ਸੱਜਣ ਉਹ ਸੈੱਟ ਪਿਆ, ਮਾਈਕ ਪਿਆ, ਇੱਥੇ ਬੋਲਦੇ ਨੇ, ਦਿਨ ਦੇ ਵਿੱਚ ਵਿਚਾਰਾਂ ਸਾਂਝੀਆਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵਿਚਾਰ ਚਰਚਾ ਤੋਂ ਬਾਅਦ ਜਿਹੜਾ ਮੈਂ ਸਿੱਟਾ ਕੱਢ ਸਕਿਆ, ਜਿਹੜਾ ਮੈਨੂੰ ਗੱਲ ਮਹਿਸੂਸ ਹੋਈ ਹੈ, ਉਹ ਗੱਲ ਇਹ ਹੈ ਕਿ ਜਵਾਨੀ ਦੇ ਵਿੱਚ ਇੱਥੇ ਬਹੁਤ ਸਾਰਾ ਉਤਸ਼ਾਹ ਹੈ। ਉਤਸ਼ਾਹ ਦੇ ਨਾਲ ਨਾਲ ਇੱਕ ਗੱਲ ਚੰਗੀ ਜਿਹੜੀ ਸਾਹਮਣੇ ਆਉਂਦੀ ਹੈ ਕਿ ਇੱਥੇ ਆਉਣ ਦੇ ਨਾਲ ਜਿਹੜੇ ਨੌਜਵਾਨਾਂ ਨੂੰ ਖੇਤੀਬਾੜੀ ਬਿੱਲਾਂ ਬਾਰੇ ਜਾਂ ਆਪਣੇ ਹੱਕਾਂ ਬਾਰੇ ਬਹੁਤ ਸਾਰੀਆਂ ਨਵੀਆਂ ਜਾਣਕਾਰੀਆਂ ਮਿਲਦੀਆਂ। ਬਹੁਤ ਸਾਰੇ ਅਗਾਂਹ ਵਧੂ ਜਿਹੜੇ ਸਾਡੇ ਲੀਡਰ ਨੇ ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲਣਗੇ। ਮੈਂ ਸਮਝਦਾ ਇਹ ਸੰਘਰਸ਼ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਪੰਜਾਬ ਨੂੰ ਫਾਇਦਾ ਹੋਊਗਾ ਕਿ ਲੋਕਲ ਸਾਡੀ ਅਗਵਾਈ ਕਰਨ ਵਾਲੇ ਲੀਡਰ ਸਾਹਿਬਾਨ ਇਹਨਾਂ ਘੋਲਾਂ ਦੇ ਵਿੱਚੋਂ ਅੱਗੇ ਆਉਣਗੇ। ਸੋ ਇਹ ਸਮੇਂ ਦੀ ਮੰਗ ਵੀ ਹੈ, ਜ਼ਰੂਰੀ ਵੀ ਹੈ ਕਿ ਜਿੱਥੇ ਇਲਾਕੇ ਦੇ ਵਿੱਚ ਤੁਸੀਂ ਧਰਨਾ ਲਾਈ ਬੈਠੇ ਹੋ ਉੱਥੇ ਵਿਚਾਰ ਚਰਚਾ ਹੋਣ। ਲੰਬੀ ਵਿਚਾਰ ਚਰਚਾ ਤੋਂ ਬਾਅਦ ਸਾਡੇ ਨੌਜਵਾਨਾਂ ਨੇ ਜਿੱਥੇ ਸਾਡੇ ਦ੍ਰਿੜ ਇਰਾਦੇ ਪੇਸ਼ ਕੀਤੇ ਹੈ ਕਿ ਇਹ ਸਾਡਾ ਘੋਲ ਹੈ, ਸਾਨੂੰ ਲੜਨਾ ਪੈਣਾ, ਸਾਡੀ ਲੜਾਈ ਹੈ, ਅਸੀਂ ਲੜਾਂਗੇ। ਸੋ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਵਾਂਗੇ। ਸੋ ਅੱਜ ਜਵਾਨੀ ਦਾ ਜੋਸ਼ ਤੇ ਸਾਡੇ ਬਜ਼ੁਰਗਾਂ ਦੀ ਹੋਸ਼ ਇਕੱਠੇ ਹੋ ਕੇ ਜਿਹਦੇ ਨਾਲ ਸੰਘਰਸ਼ਾਂ ਨੂੰ ਨੇਪਰੇ ਚਾੜ੍ਹ ਰਹੀ ਹੈ, ਮੈਂ ਸਮਝਦਾ ਇਹ ਪੰਜਾਬ ਲਈ ਸ਼ੁਭ ਸ਼ਗਨ ਹੈ। ਸੋ ਮਿਲਾਂਗੇ ਕੱਲ੍ਹ ਫੇਰ ਕਿਸੇ ਨਵੇਂ ਧਰਨੇ ਦੇ ਉੱਤੇ ਤੁਹਾਡਾ ਆਪਣਾ ਪ੍ਰੋਗਰਾਮ ਲੈ ਕੇ, ਇੱਕ ਰਾਤ ਧਰਨੇ ਤੇ ਬੈਠੇ ਕਿਸਾਨਾਂ ਦੇ ਨਾਲ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।